ਬਹੁਤ ਸੋਹਣੀ ਸੁਗੰਧ ਵਾਲੇ ਨਾਗ ਚੰਪਾ ਨੂੰ ਹਿਮਾਚਲ ਪ੍ਰਦੇਸ਼ ਦੀਆਂ ਸਥਾਨਕ ਕੌਮਾਂ ਟੰਕਾਰੀ ਕਹਿੰਦੀਆਂ ਹਨ। ਟੰਕਾਰੀ ਫੁੱਲ ਦੀ ਸੁਗੰਧ ਨੂੰ ਸਦੀਆਂ ਤੋਂ ਧਿਆਨ ਟਿਕਾਉਣ ਵਿੱਚ ਵਰਤਿਆ ਜਾਂਦਾ ਹੈ, ਲੇਕਿਨ ਹੁਣ ਇਹਦੀ ਵਿਗਿਆਨਕ ਪੜਤਾਲ ਬਾਅਦ ਪਤਾ ਲੱਗਾ ਹੈ ਕਿ ਇਸ ਵਿਚਲੇ ਇਸੈਂਸ਼ਲ ਆਇਲ ਨੱਕ ਰਾਹੀਂ ਨਰਵਸ ਸਿਸਟਮ ਤੇ ਬਹੁਤ ਜਲਦੀ ਅਸਰ ਕਰਦੇ ਹਨ ਤੇ ਵਿਅਕਤੀ ਸ਼ਾਂਤ ਚਿੱਤ ਹੋ ਕੇ ਮੈਡੀਟਿਵ ਸਟੇਟਸ ਦਾ ਜਾਣ ਲੱਗਦਾ ਹੈ। ਇਸ ਦੇ ਫੁੱਲਾਂ ਦੀਆਂ ਪੰਖੜੀਆਂ ਵਿੱਚ ਇਸੈਂਸ਼ਲ ਆਇਲ ਜਮ੍ਹਾਂ ਹੁੰਦਾ ਹੈ। ਜਿਉਂ ਹੀ ਵਾਤਾਵਰਨ 'ਚ ਗਰਮਾਇਸ਼ ਵੱਧਦੀ ਹੈ ਤਾਂ ਇਹ ਤੇਲ ਪੰਖੜੀਆਂ ਵਿਚਲੇ ਪਾਣੀ ਨਾਲ ਮਿਲ ਕੇ ਹਵਾ 'ਚ ਬਿਖਰ ਜਾਂਦਾ ਹੈ। ਅਸਲ ਵਿੱਚ ਇਹ ਸੁਗੰਧ ਤਿਤਲੀਆਂ, ਭੌਰਿਆਂ ਅਤੇ ਪੋਲੀਨੇਟਰਜ਼ ਨੂੰ ਆਕਰਸ਼ਿਤ ਕਰਨ ਲਈ ਫੁੱਲ ਵੱਲੋਂ ਛੱਡੀ ਜਾਂਦੀ ਹੈ। ਬਹੁਤੇ ਫੁੱਲਾਂ 'ਚੋਂ ਮਿਥਾਇਲ ਬੈਂਜੋਏਟ ਕਾਰਨ ਇਹ ਸੁਗੰਧੀ ਹੁੰਦੀ ਹੈ। ਇਹ ਕੁਦਰਤੀ ਕੈਮੀਕਲ ਅਨੇਕਾਂ ਜੀਵਾਂ ਨੂੰ ਆਪਣੇ ਵੱਲ ਖਿੱਚਦਾ ਹੈ। ਇਹ ਸੁਗੰਧੀ ਬਹੁਤ ਜ਼ਿਆਦਾ ਕਾਮਿਸ ਕਾਮਿੰਗ ਇਫੈਕਸ਼ਨ ਵਧਾਉਂਦੀ ਹੈ, ਯਾਨੀ ਕਿ ਵਿਅਕਤੀ ਦਾ ਮਨ ਸ਼ਾਂਤ ਹੋ ਜਾਂਦਾ ਹੈ, ਵਿਅਕਤੀ ਨੂੰ ਆਨੰਦ ਆਉਣਾ ਸ਼ੁਰੂ ਹੋਣ ਲੱਗਦਾ ਹੈ। ਲੇਕਿਨ ਇਸ 'ਚ ਕੋਈ ਨਸ਼ਾ ਨਹੀਂ ਹੁੰਦਾ ਤੇ ਨਾ ਹੀ ਨਸ਼ੇ ਵਾਂਗ ਮਹਿਸੂਸ ਹੁੰਦਾ ਹੈ। ਇਹਨੂੰ ਸੁੰਘਣ ਵਾਲੇ ਦਾ ਮੂਡ ਤੁਰੰਤ ਹੀ ਵਧੀਆ ਹੋ ਜਾਂਦਾ ਹੈ, ਉਸ ਦਾ ਤਣਾਅ ਘਟਦਾ ਹੈ, ਉਸ ਦਾ ਮਨ ਟਿਕ ਜਾਂਦਾ ਹੈ। ਇਉਂ ਇਸ ਸੁਗੰਧ ਨੂੰ ਕਿਸੇ ਕਾਰਨ ਵਧੇ ਹੋਏ ਮਾਨਸਿਕ ਤਣਾਅ ਜਾਂ ਚਿੜਚਿੜੇਪਨ ਨੂੰ ਘਟਾਉਣ ਲਈ ਵੀ ਵਰਤਿਆ ਜਾਂਦਾ ਹੈ, ਪਰੰਤੂ ਇਹਦੀ ਸੁਗੰਧ ਮੱਛਰਾਂ, ਮੱਖੀਆਂ ਤੇ ਕਾਕਰੋਚਾਂ ਆਦਿ ਨੂੰ ਚੰਗੀ ਨਹੀਂ ਲੱਗਦੀ। ਇਉਂ ਇਸ ਦੀ ਧੁੱਪ ਨੂੰ ਜਿਵੇਂ ਵਾਤਾਵਰਨ ਨੂੰ ਸੁਗੰਧਿਤ ਬਣਾਉਣ ਲਈ ਵਰਤਿਆ ਜਾਂਦਾ ਹੈ, ਉਵੇਂ ਇਹ ਮੱਛਰਾਂ, ਮੱਖੀਆਂ, ਟਿੱਡੀਆਂ ਆਦਿ ਨੂੰ ਭਜਾਉਣ ਲਈ ਵੀ ਵਰਤੀ ਜਾਂਦੀ ਹੈ। ਇਹਦੇ ਫਲ ਜਾਂ ਟਹਿਣੀਆਂ ਨੂੰ ਸੁਕਾ ਕੇ ਰੱਖ ਲਿਆ ਜਾਂਦਾ ਹੈ ਤੇ ਫਿਰ ਇਹਦੇ ਚੁਟਕੀ ਕੁ ਚੂਰੇ ਨੂੰ ਅੱਧਾ ਕੁ ਕੱਪ ਪਾਣੀ 'ਚ ਉਬਾਲਿਆ ਜਾਂਦਾ ਹੈ। ਇਹਦੀ ਭਾਫ਼ ਨੱਕ, ਕੰਨ ਅਤੇ ਗਲੇ ਦੀਆਂ ਇਨਫੈਕਸ਼ਨ ਨੂੰ ਠੀਕ ਕਰਦੀ ਹੈ। ਬੈਠਾ ਹੋਇਆ ਗਲਾ ਖੋਲ੍ਹਦੀ ਹੈ, ਛਾਤੀ 'ਚ ਜੰਮੀ ਬਲਗਮ ਪਤਲੀ ਕਰਕੇ ਬਾਹਰ ਕੱਢਦੀ ਹੈ ਤੇ ਸੁੱਕੀ ਖੰਘ, ਗਲੇ ਦੀ ਕੁਰਕੁਰੀ ਜਾਂ ਨੱਕ ਬੰਦ ਨੂੰ ਵੀ ਠੀਕ ਕਰਦੀ ਹੈ। ਇਸ ਪਾਣੀ ਨੂੰ ਠੰਡਾ ਕਰਕੇ ਜੇਕਰ ਦਿਨ 'ਚ ਦੋ ਵਾਰ ਪੀਤਾ ਜਾਵੇ ਤਾਂ ਇਹ ਦਿਮਾਗੀ ਬੋਝ ਘਟਾਉਂਦਾ ਹੈ, ਬਿਨਾਂ ਵਜ੍ਹਾ ਹੋਣ ਵਾਲੀ ਨੈਗੇਟਿਵ ਥਿੰਕਿੰਗ ਨੂੰ ਘਟਾਉਂਦਾ ਹੈ। ਹਰ ਤਰ੍ਹਾਂ ਹਰ ਵਕਤ ਸੜੂ ਸੜੂ ਕਰਨ ਵਾਲੇ ਵਿਅਕਤੀ ਦਾ ਸੁਭਾਅ ਵੀ ਹਸਮੁਖ ਕਰਦਾ ਹੈ, ਜੋ ਸੱਚੇ ਔਰ ਸ਼ੁੱਧ ਮਨ ਦੇ ਨਾਲ ਉਹਨੂੰ ਸਾਫ਼ ਰੱਖਦਾ ਹੈ। ਜੋ ਬੱਚੇ ਕਹਿਣਾ ਨਹੀਂ ਮੰਨਦੇ ਤੇ ਉਲਟਾ ਹੀ ਚੱਲਦੇ ਹਨ ਜਾਂ ਜ਼ਰੂਰਤ ਤੋਂ ਜ਼ਿਆਦਾ ਸ਼ਰਾਰਤਾਂ ਕਰਦੇ ਹਨ, ਉਹਨਾਂ ਤੇ ਵੀ ਇਹ ਦਵਾਈ ਵਾਂਗ ਕੰਮ ਕਰਦੀ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਧੰਨਵਾਦ।